ਤਾਰ।
ਉਹ ਕੁੰਡੀ ਚੱਲੀ ਹੋਈ ਨੇ।
ਕੁੰਡੀ ਤਾਂ ਲੱਗ ਰਹੀ ਹੈ।
ਲੱਗ ਰਹੀ ਹੈ।
ਤੂੰ ਇੱਧਰ ਆ, ਮੈਂ ਤੈਨੂੰ ਗੇਟ ਖੋਲਣਾ।
ਬਾਹਰ ਗੇਟ ਖੋਲ ਫਿਰ।
ਬਸ ਬਾਈ, ਰੁਕ ਜਾ, ਹੁਣ ਨਾ ਤਾਰ, ਹੁਣ ਅਸੀਂ ਆਪ ਹੀ ਤਾਰ ਲਾਂਗੇ।
ਕੀ ਗੰਦ ਪਾਇਆ ਗਾ ਇਹਨਾਂ ਲੋਕਾਂ ਨੇ। 600 ਯੂਨਿਟ ਮਾਫ ਆ ਭੈਣ ਦਾ।
ਬਾਪੂ ਜੀ, ਖੇਤ ਖੂਤ ਗੇੜਾ ਮਾਰ ਆਉਂਦੇ ਤੁਸੀਂ।
ਖੇਤ ਤਾਂ ਮੈਂ ਜਾਇਆ ਨਾ ਬੇਟੇ, ਚਾਹ ਦੀ ਘੁੱਟ ਬਣਾ ਲਾ।
ਚਾਹ ਬਣਾ ਲੈਣਗੇ ਬਾਪੂ ਜੀ।
ਨਾਲੇ ਵੀਰ, ਆਹ ਬਿਜਲੀ ਵਾਲੇ ਫਿਰਦੇ ਨੇ, ਤਾਰਾਂ ਤੂਰਾਂ ਕੁੰਡੀ ਕਾਂਡੀ ਨਾ ਲਾਇਆ ਕਰੋ ਹੁਣ।
ਸਾਰੀ ਸਾਰੀ ਲਾਉਂਦੇ ਨੇ ਬਾਪੂ ਜੀ ਕੁੰਡੀ ਤਾਂ।
ਸਾਰੀ ਤਾਂ ਦੁਨੀਆ ਪੁੱਤ ਖੂਹ ਚ ਡਿੱਗੂਗੀ, ਆਪਾਂ ਉਹਨਾਂ ਦੇ ਮਗਰ ਨਹੀਂ ਜਾਣਾ। 50-50 ਹਜ਼ਾਰ ਰੁਪਇਆ ਜੁਰਮਾਨੇ ਦਾ ਲਾ ਲੈਣਗੇ, ਫਿਰ ਕੀ ਕਰਾਂਗੇ? ਆਪਾਂ ਤਾਂ ਊਂ ਹੀ ਗਰੀਬ ਆ ਬੇਟੇ, ਦੇਖ ਕੇ ਚੱਲਿਆ ਕਰੋ।
ਬਾਪੂ ਜੀ, ਸਾਰੇ ਹੀ ਲਾਉਂਦੇ ਨੇ ਜੀ।
ਇੱਕੋ ਮਧਾਣੀ ਲਾ ਰੱਖੀ ਐ, ਚੁੱਲ੍ਹਾ ਲਾ ਰੱਖਿਆ ਹੈ। ਮੈਂ ਕੀ ਕਹਿ ਕੇ ਪੈਂਡਾ ਛਡਾਊਂ ਬਿਜਲੀ ਵਾਲੇ ਤੋਂ? ਮੇਰੇ ਨਾਂ ਤੇ ਮੀਟਰ ਹੈ ਥਾ।
ਹਾਂਜੀ।
ਤੂੜੀਆਂ ਵਾਲਾ, ਉਹਨਾਂ ਨੂੰ 60 ਪਤਾ ਨਹੀਂ 50,000 ਰੁਪਏ ਜੁਰਮਾਨੇ ਦਾ ਠੋਕਤਾ। ਫੇਰ ਵੇਲਾ ਹੱਥ ਨਹੀਂ ਆਣਾ, ਤੁਹਾਡੀ ਮਰਜ਼ੀ। ਮੈਂ ਤਾਂ ਇਹੀ ਗੱਲਾਂ ਕਹਿੰਦਾ ਵੀ ਫਾਇਦਾ ਨਹੀਂ। ਆਪਦਾ ਅੱਗ ਸੇਕ ਲਓ, ਅੱਗ ਬਾਲ ਲਓ, ਆਪਣੇ ਘਰੇ ਲੱਕੜਾਂ ਤੇ ਬੜਾ ਹੈਗੀਆਂ, ਟਾਈਮ ਕੱਢੋ, ਦੁਨੀਆ ਦੀ ਰੀਸ ਨਾ ਕਰੋ।
ਚੱਲ ਬਾਪੂ ਜੀ, ਕੋਈ ਗੱਲ ਨਹੀਂ, ਜਿੱਥੇ ਸਾਰਿਆਂ ਦੀਆਂ ਫੜੀਆਂ ਜਾਣਗੀਆਂ, ਉੱਥੇ ਆਪਣੀ ਫੜੀ ਜਾਊਗੀ।
ਫੇਰ ਤਾਂ ਫੜੀ ਜਾਵਾਂਗੇ, ਹੁਣ ਤਾਂ ਫੜੇ ਜਾਵਾਂਗੇ।
ਆ ਲਓ ਬਾਪੂ ਜੀ ਚਾਹ।
ਆ ਭਾਈ ਵਾਹ।
ਚਾਹ ਪੀ ਕੇ ਨਾਲੇ ਮੱਝਾਂ ਨੂੰ ਪੱਠੇ ਪਾ ਦਿਓ ਜੀ, ਨਾਲੇ ਖੇਤ ਜਾਇਓ ਤੁਸੀਂ।
ਕੋਈ ਨਹੀਂ ਬੇਟੇ, ਮੈਂ ਜਾਇਆ ਉਹਨਾਂ ਨਾਲੇ ਪੱਠੇ ਪਾ ਦੇਣਾ ਪਹਿਲਾਂ, ਫਿਰ ਖੇਤ ਵਗ ਜਾ।
ਹਾਂਜੀ।
ਚਾਹ ਪੀ ਲਾ ਪਹਿਲਾਂ।
ਠੀਕ ਹੈ ਬਾਪੂ ਜੀ।
ਚਾਹ ਵਧੀਆ ਪੀਆਂ। ਸਾਨੂੰ ਰਾਹ ਜਾ ਕੇ ਚਾਹ ਵੀ ਚਾਹ ਹੈ। ਆਈ ਕਿੱਥੇ ਚੱਲੀਏ ਹੁਣ, ਪਾਈਏ ਮੈਂ ਸਾਨੂੰ ਕੱਖ।
ਮੇਰੀ ਗੱਲ ਸੁਣ, ਆਪਾਂ ਉਹ ਲਾਣੇਦਾਰ ਨੂੰ ਪੁੱਛਦੇ ਆ। ਹਾਂ, ਐ ਤਾਂ ਆਪਣਾ ਟਾਈਮ ਪਾਸ ਹੀ ਨਹੀਂ ਹੋਣਾ, ਤਨਖਾਹ ਕਿਵੇਂ ਮਿਲਣਗੀ ਆਪਾਂ ਨੂੰ? ਹੋਰ ਲੋਕਾਂ ਨੇ ਭਾਵੇਂ ਹੀਟਰ ਦੇ ਹੀਟਰ ਚਾੜ ਰੱਖਿਆ, ਦੱਸ ਕੀ ਕਰੀਏ, ਕਿੱਧਰ ਜਾਈਏ ਭਲਾ?
ਸਤਿ
ਸਤਿ ਸ੍ਰੀ ਅਕਾਲ ਭਾਈ।
ਉਹ ਠੀਕ ਹੋ ਜੀ?
ਠੀਕ ਠਾਕ ਭਾਈ। ਹੋਰ ਤੁਸੀਂ ਕਿੱਧਰ ਫਿਰਦੇ ਹੋ?
ਅਸੀਂ ਤਾਂ ਜੀ ਬਸ ਐਂ ਫਿਰਦੇ ਆ ਉਰੇ।
ਫਿਰਦੇ ਭਟਕਦੇ ਜੀ, ਕੀ ਕਰੀਏ, ਗਵਰਨਮੈਂਟ ਨੇ ਨੌਕਰੀਆਂ ਤਾਂ ਦੇਤੀਆਂ।
ਖੈਰ ਤਾਂ ਲੱਗਦੀ ਨਹੀਂ।
ਉਧਰੋਂ ਭੈਣ ਚੋਦ ਦਾ ਲੋਕ ਲਾਉਣ ਲੱਗੇ
ਖੈਰ ਤਾਂ ਜੀ ਤੁਹਾਨੂੰ ਪਤਾ ਹੀ ਹੈ, ਫਿਰ ਅਸੀਂ ਕਦੋਂ ਆਉਂਦੇ
ਕਿਸੇ ਮਾਰਤੀ ਆਏ ਹੋਵੋਗੇ।
ਮਾਰਤੀ ਆਏ ਜੀ, ਦੇਖ ਲਓ ਤੁਹਾਡੇ ਸਾਹਮਣੇ ਆਏ।
ਕੁੰਡੀਆਂ ਲਾਉਣ ਲੱਗੇ ਲੋਕ।
ਤੁਹਾਡੇ ਵੀ ਬਸ ਨਹੀਂ ਭਾਈ, ਗਵਰਨਮੈਂਟ ਨੇ 600 ਯੂਨਿਟ ਮਾਫ ਕਰਤੀ, ਕੁੰਡੀਆਂ ਵਾਲੇ ਫੇਰ ਨਹੀਂ ਫੇਰ ਨਹੀਂ ਹਟਦੇ ਹਨਾ।
ਲੋਕ ਫੇਰ ਵੀ ਨਹੀਂ ਹਟਦੇ ਜੀ ਕੁੰਡੀਆਂ ਲਾਉਣੋਂ ਜੀ।
ਹੁਣ ਕੀ
ਹੁਣ ਦੱਸ ਅਸੀਂ
ਹੋਰ ਗੌਰਮੈਂਟ ਕੀ ਕਰ ਸਕਦੀ ਹੈ? ਉੱਪਰ ਦੀ 600 ਯੂਨਿਟ ਮਾਫ ਹੈ।
ਸਾਨੂੰ ਤਨਖਾਹਾਂ ਨਹੀਂ ਦੇ ਰਹੇ ਨਾ, ਚੱਕਰ ਤਾਂ ਇਹ ਹੋ ਗਿਆ ਜੀ।
ਤਨਖਾਹ ਗੌਰਮੈਂਟ ਦੇਊ ਕਿੱਥੋਂ? 600 ਯੂਨਿਟ ਮਾਫ ਕਰਤੀ, ਖੇਤਾਂ ਦੇ ਬਿੱਲ ਮਾਫ ਕਰਤੇ।
ਨਾਲੇ ਭਗਵੰਤ ਮਾਨ ਨੇ ਇਹ ਵੀ ਕਹਿਤਾ ਵੀ ਜਿਹਦੀ 600 ਯੂਨਿਟ ਫੜੀ ਗਈ ਵੀ ਉਹਨੂੰ ਨਾਲ ਬਿੱਲ ਆਇਆ ਕਰੂਗਾ।
ਠੀਕ ਹੈ।
ਨਾਲ ਤਾਂ ਬਿੱਲ ਆਇਆ ਕਰੂ, ਨਾਲੇ ਜੁਰਮਾਨਾ ਪਊਗਾ।
ਫਿਰ ਲੋਕ ਫਿਰ ਨਹੀਂ ਸਮਝਦੇ।
ਨਾਲੇ ਇੱਕ ਘਰ ਦੇ ਜੀ ਦੋ ਦੋ ਹੀਟਰ ਚੱਲ ਰਹੇ ਨੇ ਜੀ, ਇੱਕ ਘਰ ਦੇ ਦੋ ਦੋ ਹੀਟਰ।
ਹਾਂ, ਕੋਈ ਜਿਵੇਂ ਆਪ ਮੁਹਾਰੇ ਲੱਗ ਨਾ ਚੱਲਣਾ ਚਾਹੀਦਾ ਨਹੀਂ ਨਾ।
ਲੋਕ ਫੇਰ ਵੀ ਨਹੀਂ ਸੁਧਰਦੇ ਹੈਗੇ ਜੀ, ਦੱਸ ਕੀ ਕਰੀਏ ਭਲਾ।
ਹੁਣ ਤਾਂ ਤੈਨੂੰ ਦੱਸੇ ਦਿੰਦੇ ਆ ਗੱਲ।
ਸਾਨੂੰ ਉਰੇ ਮਾੜੀ ਭਣਕ ਜਿਹੀ ਲੱਗੀ ਹੈ ਥੋੜੀ ਜਿਹੀ।
ਇਹ ਇੱਥੇ ਕੁੰਡੀਆਂ ਕੰਡੇ ਲੱਗਦੇ ਨੇ ਵਿਹੜੇ ਦੇ ਤਾਂ।
ਕੁੰਡੀ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਹੁਣ ਇੱਥੇ ਕਿਹੜਾ ਦੇ ਕੋਈ ਗੋਬਰ ਗੈਸ ਲਵਾਏ ਹੋਏ ਨੇ ਵੀ ਉਸੇ ਨਾਲ ਸਾਰ ਲੈਣਗੇ।
ਜੇ ਸਾਨੂੰ ਤੁਸੀਂ ਮਾੜਾ ਮੋਟਾ ਰਾਹ ਪਾ ਦੇ।
ਦੱਸ ਦੋ ਕੋਈ ਕਰਦਾ ਘਰ ਹੈਗਾ?
ਕੋਈ ਨਰਮਾ ਕਪਾਹ ਇਹਨਾਂ ਦਾ ਨਹੀਂ ਬੀਜਿਆ ਵੀ ਉੱਥੋਂ ਆਪਦਾ ਲੱਕੜ ਤੇ ਮੁੜ ਵੱਢ ਲੈਣ। ਇਹਦਾ ਛੇਕੜ ਹੀਟਰਾਂ ਹੂਟਰਾਂ ਦੇ ਕੁੰਡੀਆਂ ਨਾਲੇ ਤੰਨਾ ਵਜਾ
ਮੇਰੀ ਗੱਲ ਸੁਣੋ ਤੁਸੀਂ ਜੀ। ਤੁਸੀਂ ਐਂ ਦੱਸੋ ਸਾਨੂੰ ਮਾੜੀ ਮੋਟੀ ਟਿਕਾਣਾ ਦੱਸ ਦਿਓ
ਜੇ ਮਾੜਾ ਸਾਨੂੰ ਰਾਹ ਰੂਹ ਮਿਲ ਜਾਂਦਾ ਕੋਈ।
ਉਹ ਥੋੜੀ ਬਹੁਤੀ ਮੈਨੂੰ ਲੱਗਦਾ ਕੋਈ ਇਹੋ ਜਿਹਾ ਘਰੇ ਨਹੀਂ ਹੋਣਾ ਜਿਹਦੇ ਨਾਂ ਲਾਈ, ਤਕਰੀਬਨ ਲਾਈਆਂ ਹੋਈਆਂ ਹੋਣਗੀਆਂ। ਨਹੀਂ ਅੱਗੇ ਜੇ ਇੱਕ ਆਪਦੇ ਨਾਲੇ ਚੰਗੀ ਪੈਨਸ਼ਨ ਪੁਨਸ਼ਨ ਦੀ ਉਹਨਾਂ ਦੀ ਬੁੜੀ ਦੀ, ਵਧੀਆ ਚੰਗਾ ਸੋਹਣਾ ਗੁਜ਼ਾਰਾ ਹੈ।
ਅੱਛਾ ਜੀ।
ਬਾਹਰ ਚ ਰੇਹੜੀ ਖੜੀ ਆ, ਉਹਨਾਂ ਦੇ 100 ਸਵੇ ਹੋਊਗੀ ਲੱਗੀ ਹੋਈ।
ਠੀਕ ਹੈ।
ਅੱਛਾ ਜੀ।
ਨਾਲੇ ਗੌਰਮੈਂਟ ਦੀ ਚੋਂ ਪੈਨਸ਼ਨ ਲੈ ਰਹੇ ਨੇ।
ਹਾਂ ਹਾਂ।
ਨਾਲੇ ਲਾ ਲੈ 600 ਕੁੰਡੀ, 600 ਯੂਨਿਟ ਮਾਫ ਕਰ ਰੱਖੀ ਹੈ, ਨਾਲੇ ਫੇਰ ਵੀ ਕੁੰਡੀਆਂ ਤੇ ਹੀ ਪਹੁੰਚੀਆਂ ਲੋਕ।
ਨਾਲੇ ਕੁੰਡੀ
ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਇੱਥੇ ਰੇਡ ਮਾਰੀ ਹੈ ਜੀ। ਚਲੋ, ਸਾਨੂੰ ਕੁਝ ਮਿਲਿਆ ਨਹੀਂ, ਹੁਣ ਸਾਨੂੰ ਮੰਨਾ ਪੱਕੀ ਖਬਰ ਆਈ ਹੈ ਵੀ।
ਦੇਖ ਲਓ ਭਾਈ, ਅੱਗੇ ਜਾ ਕੇ ਕੀ ਕਹਿ ਸਕਦੇ ਹਾਂ, ਕਹਿ ਨਹੀਂ ਸਕਦੇ ਕੁਛ। ਕਿ ਹੁਣ ਮੈਂ ਕਿਹੜਾ ਇੰਨਾ ਕੋਈ ਵਿਹੜੇ 'ਚ ਫਿਰਦਾ ਤੁਰਦਾ ਨਾ ਭਾਈ।
ਐ ਨਹੀਂ ਪਤਾ ਤਾਂ ਹੁੰਦਾ ਹੀ ਹੈ।
ਹੋ ਸਕਦਾ ਹੋਵੇ ਸ਼ਾਇਦ।
ਚੱਲੀਏ ਜੀ ਫਿਰ ਆਪਾਂ।
ਚਲੋ ਜੀ।
ਚਲੋ ਬੈਠੋ ਫਿਰ।
ਠੀਕ ਹੈ, ਕੋਠੇ ਤੇ।
ਅੱਛਾ।
ਬਾਪੂ ਜੀ, ਆ ਬੰਦੇ ਦੇਖਿਓ ਬਾਹਰ ਕੌਣ ਆਏ ਨੇ।
ਇਹਦਾ ਲੱਗਦਾ ਵੀਰ ਜਿਵੇਂ ਬਿਜਲੀ ਵਾਲੇ ਹੁੰਦੇ ਨੇ, ਤੁਸੀਂ ਕੁੰਡੀ ਲਾ ਕੇ
ਬਸ ਬਾਈ ਰੁਕ ਜਾ, ਹੁਣ ਨਾ ਤਾਰ, ਹੁਣ ਅਸੀਂ ਆਪੇ ਤਾਰ ਲਾਂਗੇ, ਆਪੇ ਤਾਰ ਲਾਂਗੇ ਭਾਈ। ਆ ਲਾ ਰੱਖੀ ਆ ਤਾਰ, ਦੇਖ ਸਰੇਆਮ।
ਅੱਛਾ ਜੀ।
ਹਾਂਜੀ ਹਾਂ, ਆ ਦੇਖ।
ਹਾਂ।
ਆ ਲਾ ਰੱਖੀ ਆ ਸਰੇਆਮ ਹੀ।
ਸਰੇਆਮ ਆ ਤਾਂ ਯਾਰ, ਮੈਂ ਸੁਣਿਆ ਕਹਿੰਦੇ ਇਹਨਾਂ ਤੋਂ ਪੈਨਸ਼ਨ ਪੁਨਸ਼ਨ ਵੀ ਆਉਂਦੀ ਹੈ।
ਪੈਨਸ਼ਨ ਤਾਂ ਆਉਂਦੀ ਆ, ਤੂੰ ਐਂ ਕਰ।
ਹੈਂ?
ਪਾ 50,000 ਰੁਪਏ ਇਹਨਾਂ ਨੂੰ। ਆ ਚੱਕ ਤਾਰ ਕੁੰਡੀ।
ਅੱਛਾ।
ਪਾ ਜੁਰਮਾਨਾ ਇਹਨਾਂ ਨੂੰ।
ਪਾ ਦੇ, ਦੇਖਦੇ ਕਿੰਨਾ ਪਾਉਣਾ ਦੇਖ ਕੇ।
ਪਾ ਦੇ 50-60 ਹਜ਼ਾਰ ਰੁਪਈਆ। ਚਲੋ, ਕਰ ਗੱਲ ਇਹਨਾਂ ਨਾਲ।
ਗੱਲ ਕੀ ਕਰਨੀ ਹੈ, ਜੁਰਮਾਨਾ ਹੀ ਪਊ।
ਬਸ ਪੱਟ ਇਹਨਾਂ ਦਾ ਮੀਟਰ।
ਪਲਾਸ ਤੇ ਪਿਆ ਜਾਂ ਮੋਟਰਸਾਈਕਲ।
ਚੱਲ ਬਾਈ, ਕਰ ਗੱਲ ਇਹਨਾਂ ਨਾਲ, ਕੀ ਕਹਿੰਦੇ ਨੇ।
ਕੀ ਕਰਨੀ, ਜੁਰਮਾਨਾ ਪਾਉਣਾ।
ਪਾ ਜੁਰਮਾਨਾ ਨੂੰ।
ਚਾਹ ਪਾਣੀ ਕਰ ਦਾਂਗੇ ਤੁਹਾਡਾ, ਆ ਜਾਓ, ਕੁਛ ਨਹੀਂ ਹੁਣ ਕੀ। ਚਾਹ ਪਾਣੀ ਕਰਦਾ ਜੀ, ਕੀ ਹੋਇਆ ਕਰਦਾ
ਨਾ ਜੀ।
ਸਾਡਾ ਚਾਹ ਪਾਣੀ
ਚਾਹ ਪਾਣੀ ਨਾਲ ਨਹੀਂ ਸਰਦਾ ਕੰਮ ਹੁਣ।
ਉਹ ਸਾਡਾ ਤਾਂ ਹੱਕ ਬਣਦਾ, ਸਾਡੇ ਘਰੇ ਆਏ ਹੋ।
ਸਾਨੂੰ ਤਨਖਾਹ ਨਹੀਂ ਦਿੰਦੀ ਸਰਕਾਰ, ਅਸੀਂ ਕੀ ਕਰੀਏ?
ਓਏ ਫੇਰ
ਉਹ ਪਿਆ ਹੀਟਰ ਸਾਹਮਣੇ, ਉਹ ਮਸ਼ੀਨ ਲੱਗ ਰਹੀ ਹੈ ਕੱਪੜੇ ਧੋਣ ਵਾਲੀ।
ਮੈਂ ਤਾਂ ਬਥੇਰਾ ਕਰਮਾਂ ਬਣੇ।
ਦੋ ਦੋ ਕੁੰਡੀਆਂ ਲਾਉਂਦੇ ਸੀ।
ਨਾਂ ਦੱਸੋ।
ਨਾਂ ਦੱਸ ਬਾਈ ਕੀ ਹੈ, ਨਾਂ ਲਿਖਦਾ।
ਲੈ ਲੈ ਨਾਂ ਤਾਂ।
ਕਈ ਘਰਾਂ ਕੇ ਥੋੜਾ ਜਿਹਾ ਕੁੰਡੀਆਂ ਚ ਲਾ ਰੱਖਣਾ।
ਠੀਕ ਹੈ, ਠੀਕ ਹੈ।
ਪਹਿਲਾਂ ਉਹਦੀ ਫੜ ਕੇ ਨਾ ਚੂੜਨੇ ਨਾਥੇ ਦੀ 50,000 ਰੁਪਏ ਉਹਨੂੰ ਪਾਇਆ।
ਬਾਪ ਦਾ ਕੀ ਨਾਮ ਹੋਰ?
ਬਾਪ ਦਾ ਨਾਮ ਪੂਰਾ।
ਅੱਛਾ, ਕਿੰਨੇ ਚਿਰ ਤੋਂ ਕੁੰਡੀ ਲੱਗ ਰਹੀ ਹੈ?
ਓਏ ਹੁਣੇ ਲਾਈ ਸੀ, ਇਹ ਤਾਂ ਸਾਰੀ 1.5 ਮਿੰਟ ਹੋਇਆ ਮੇਰਾ, ਮੈਂ ਡੰਗਰਾਂ ਨੂੰ ਕੱਖ ਪਾਉਂਦਾ ਸੀ।
ਅੱਜੇ ਲਾਈ ਤੀ, 10 ਕੁ ਮਿੰਟ ਹੋ ਗਏ ਸਾਨੂੰ ਲਾਈ ਨੂੰ ਕੁੰਡੀ। ਸਾਨੂੰ ਮਾਫ ਕਰ ਦਿਓ, ਅਸੀਂ ਅੱਜ ਤੋਂ ਬਾਅਦ ਨਹੀਂ ਲਾਉਂਦੇ ਹੈਗੇ ਜੀ।
600 ਯੂਨਿਟ ਤਾਂ ਜੀ ਕੁੰਡੀ ਵਾਲੇ ਨੂੰ ਹੀ ਮਾਫ ਕਰ ਰੱਖੀ ਆ ਹੁਣ ਬਿਜਲੀ ਵਾਲੇ ਨੇ।
ਅੱਜੇ ਲਾਈ ਸੀਗੀ ਵੀਰ ਜੀ, ਅੱਜੇ ਤੁਸੀਂ ਆ ਗਏ।
ਲਾਣੇਦਾਰਾ, ਤੂੰ ਤਾਂ ਸ਼ਰਮ ਲਾਹ ਰੱਖੀ ਜਮੀ।
ਤੁਹਾਨੂੰ ਕੁੰਡੀਆਂ ਲਾਉਣ ਦੀ ਲੋੜ ਕੀ ਪੈ ਗਈ?
ਤੁਹਾਨੂੰ 600 ਯੂਨਿਟ ਮਾਫ ਹੈ ਪਹਿਲਾਂ ਹੀ।
ਮਾਫ ਤਾਂ ਹੈਗਾ, ਮੈਂ ਤਾਂ ਬਥੇਰਾ ਰੋਨਾ ਓਏ। ਕਹਿੰਦਾ ਜਿਹੜਾ ਸਾਡਾ ਹੱਕ ਹੈ, ਤੁਸੀਂ ਸਾਡੀ ਜੇ ਕੁੰਡੀ ਫੜੀ ਹੈ।
ਹਾਂ ਜੀ, ਚਾਹ ਚ ਪਾਣੀ ਦੇ ਚੱਕਰ।
ਇਹ ਹੋਈ 1.5 ਮਿੰਟ ਹੈ ਬਸ, ਪੰਜ
ਚਾਹ ਪਾਣੀ ਅਸੀਂ ਸਵੇਰ ਦੀ ਪੀ ਕੇ ਚੱਲਦੇ ਘਰੋਂ।
ਉਹਦਾ ਸਾਡਾ
ਕੁੰਡੀ ਲੱਗਦੀ ਦੀ ਕੰਪਲੇਂਟ ਸਾਡੇ ਤੇ 2 ਮਹੀਨੇ ਤੱਕ ਦੀ ਹੈ।
ਸਾਡਾ ਹੱਕ ਬਣਦਾ, ਤੁਹਾਨੂੰ ਚਾਹ ਪੀਤੇ ਬਿਨਾਂ ਜਾਣ ਹੀ ਨਹੀਂ ਦਿੰਦੇ ਅਸੀਂ ਘਰੋਂ।
ਚਲੋ ਦੇਖ ਬਾਈ।
ਆਵਾਂਗੇ ਜੀ, ਮਿੰਨਤਾਂ ਕਰਦੇ ਹਾਂ।
ਤਾਰ ਕਿਵੇਂ ਕਰਨਾ ਬਾਈ, ਦੱਸ।
ਦੱਸੋ ਜੀ। ਦੇਖ ਲਓ ਜੀ, ਇਹ ਕੁੜੀ ਲਵੇ ਚਾਰ ਧੀਆਂ ਨੇ, ਗਰੀਬਣੀ ਹੈ ਵਿਚਾਰੀ, ਨਰੇਗਾ ਚ।
ਫਿਰ ਕੁੰਡੀ ਜ਼ਰੂਰੀ ਲਾਉਣੀ ਸੀ?
ਯਾਰ ਹੁਣ ਤਾਂ ਮੇਰੀ ਕਿਹੜਾ ਮੰਨਦਾ ਕੋਈ, ਤੈਨੂੰ ਅੱਗਿਓ।
ਅਸੀਂ ਵੀ ਮਜਬੂਰ ਆ, ਅਸੀਂ ਕੀ ਕਰੀਏ?
ਗੱਲ ਕਰ ਲਓ।
ਕੀ ਗੱਲ ਕਰ ਲਈਏ?
ਬਸ ਕਰ ਦਾਂਗੇ ਤੁਹਾਡਾ ਜਿਹੜਾ ਤੁਹਾਨੂੰ।
ਮੈਂ ਚਾਹ ਪਾਣੀ ਵਾਲਾ ਕੰਮ ਨਾਲ ਨਹੀਂ ਚੱਲਦਾ।
ਤਾਰ ਉਰੇ ਆ।
ਬੋਲੋ ਜੁਰਮਾਨਾ ਕਿੰਨਾ
ਮੇਰੀ ਗੱਲ ਸੁਣ, ਉਰੇ ਆ ਤਾਰ, ਉਰੇ ਆ, ਗੱਲ ਤਾਂ ਸੁਣ, ਖੜਾ ਹੋ।
ਕਰ ਲਓ। ਜਾਓ, ਚਾਹ ਪਾਣੀ ਕਰ ਦਾਂਗੇ।
ਹਾਂਜੀ, ਦੱਸੋ।
ਇਹਨੂੰ ਤੋਂ 10,000 ਰੁਪਏ ਪੁੱਛਣਾ।
10 ਨਾਲ ਸਰ ਚੱਲ ਜੂ ਕੰਮ।
10,000 ਬਹੁਤ ਹੈ।
ਹੂੰ।
ਦੇਖ ਲੈ, ਪੁੱਛ ਲੈ ਵੀ 10,000 ਰੁਪਏ ਦੇ ਦੋਗੇ, ਨਹੀਂ 50,000 ਪਊਗਾ ਕਦੇ।
ਲਣਦਾਰਾ, ਗੱਲ ਸੁਣ ਮੇਰੀ। ਤੂੰ ਤਾਂ ਚਲੋ ਹੁਣ ਥੋੜਾ ਘਰ ਦੇਖ ਕੇ ਕਹਿੰਦੇ ਵੀ ਚੱਲ ਕੀ ਗੱਲ, ਚੱਲ ਛੱਡ ਦਈਏ।
ਠੀਕ ਹੈ।
ਪਰ ਜਿਹੜੀ ਹੁਣ ਜੇ ਲੋਕ ਦੇਖਣ ਲੱਗ ਰਹੇ ਨੇ, ਅਗਲਾ ਕਹੂ ਇਹ ਛੱਡ ਤੇ।
ਚਲੋ ਜੀ, ਤੁਸੀਂ 10 ਵੀ ਤੁਹਾਨੂੰ ਦੇ ਦਾਂਗੇ, ਕੋਈ ਗੱਲ ਨਹੀਂ।
10 ਦਿਓ ਕਿ 20?
10,000 ਰੁਪਈਆ ਦੇ ਦਾਂਗੇ ਤੁਹਾਨੂੰ।
ਚਲੋ।
ਹੋਰ?
ਕੱਟਾਂ ਫਿਰ?
ਕੱਟ ਦੇ ਸਾਰਾ, ਨਾਲੇ ਕੋਲ ਕੁੰਡੀ ਮੋੜ ਦੋ ਸਾਡੀ, ਕਿਤੇ ਲੈ ਜਾਓ।
ਹਾਂ ਕਾਕਾ, ਕੀ ਗੱਲ ਹੈ? ਠੀਕ ਹੈ?
ਠੀਕ ਹੈ ਬਸ ਠੀਕ ਹੈ।
ਵੀ? 10 ਚ ਚਲੋ।
ਤੁਸੀਂ ਗਾਹਾਂ ਨਾ ਗੱਲ ਕਰਦੇ, ਸਾਨੂੰ ਕਿਤੇ ਨੌਕਰੀ ਤੋਂ ਲਾਹ ਦੋ।
ਆਪਦੇ ਦਾਦੇ ਮਘਾਨ ਕਮਾਂਡੀ, ਉਹਨਾਂ ਨੂੰ ਕੀ ਪਤਾ, ਕਹਿਣਗੇ ਰਿਸ਼ਤੇਦਾਰ ਨੇ ਸਾਡੇ ਤਾਂ।
ਲਿਆਓ ਫਿਰ।
ਅਸੀਂ ਤਾਂ ਐਂ ਕਰਾਂਗੇ।
ਮੁੰਡੇ ਨੂੰ ਫੜਾ ਦੋ ਪੈਸੇ।
ਚੱਲ ਬਈ।
ਠੀਕ ਹੈ, ਗਾਹਾਂ ਨਾ ਗੱਲ ਕਰੀ ਭਾਈ।
ਠੀਕ ਹੈ ਜੀ।
ਚੱਲ ਬਈ।
ਠੀਕ ਹੈ ਜੀ।
ਲੈ ਬਈ, ਕਿਹੜੇ ਨੂੰ ਬੋਲਣਾ ਨੇ?
ਇਹਨੂੰ ਫੜਾਓ।
ਲੈ ਸਾਰੀ ਚੱਕੋ, ਵਿੱਚੇ ਨੇ ਇਹਦੇ।
ਤੇ ਗਾਹਾਂ ਨਾ ਗੱਲ ਕਰਦੀ ਗਾਹਾਂ ਗੱਲ ਕਰ
ਨਾ ਨਾ ਕਰ ਲੋੜ ਹੀ ਨਹੀਂ, ਆਪਾਂ ਕਿਉਂ ਕਰਾਂਗੇ?
ਨਾ ਨਾ, ਗਾਹਾਂ ਨਹੀਂ।
ਆਪਾਂ ਗੱਲ ਕਰਕੇ ਕੀ ਮਿਲੂ? ਕਹਿੰਦੇ ਸਾਡੇ ਤਾਂ ਭੂਆ ਦਾ ਮੁੰਡਾ ਹੈ, ਫੁੱਫੜ ਹੈ, ਨਾਨੇ ਦਾ ਉਹ ਭਾਈ ਹੈ।
ਉਹ ਉਦੋਂ ਪਹਿਲਾਂ ਅਸੀਂ ਕੁੰਡੀਆਂ ਪੰਜ ਫੜ ਕੇ ਆਏ ਹੁਣ।
ਇੱਕ ਗੱਲ ਹੋਰ ਹੈ, ਜੇ ਦੁਬਾਰੋਂ ਕੁੰਡੀ ਫਸ ਗਈ, ਲੱਖ ਰੁਪਏ ਤੋਂ ਘੱਟ ਨਾ
ਹਾਂ, ਫੇਰ ਲਾ ਦੇ।
ਠੀਕ ਹੈ, ਹੁਣ ਤਾਂ ਤੁਹਾਨੂੰ ਛੱਡਤਾ, ਗਾਹਾਂ ਤੋਂ ਛੱਡ ਦੇ।
ਸਮਝਾ ਦੂੰ, ਸਮਝਾ।
ਅੱਗੇ ਤਾਂ ਦੇਖ ਲੈ ਕੀ ਹੀਲਾ ਬਣ ਗਿਆ।
ਨਾ ਨਾ, ਸਮਝ ਜੇ।
ਹੁਣ ਲੋਕਾਂ ਸਾਹਮਣੇ ਤੁਹਾਨੂੰ ਐ ਕਹਿਣਾ ਤੁਸੀਂ ਵੀ ਜੁਰਮਾਨਾ ਪਾ ਕੇ ਗਏ ਨੇ।
ਮਸਾਲਿਆਂ ਦਾ 10,000 ਬਾਈ ਫੜ ਕੇ।
ਤੂੰ ਆਹ ਲਣਦਾਰਾ, ਤੇਰਾ ਜੁਰਮਾਨਾ ਕੱਟਤਾ।
ਕੱਟ ਦੇ।
ਹਾਂ, 10,000 ਪਰਚੀ ਦੇ ਪਾਤਾ, ਜਿਹੜਾ ਕੋਈ ਪੁੱਛੂਗਾ ਕਹਿੰਦੇ PSC ਵੱਲੋਂ ਕਦੇ ਇਹ ਆਹ ਰਸੀਦ ਹੈ ਭਾਈ, ਆਹ ਨਵਾਂ ਮੇਰਾ ਅਵਤਾਰ ਸਿੰਘ ਕੌਰੀਆਂ।
ਬਸ ਠੀਕ ਹੈ, ਪੱਕਾ ਹੀ ਕੰਮ ਹੋ ਗਿਆ। ਵਾਹ।
ਤੁਸੀਂ ਵੀਰ ਜੀ ਚਾਹ ਪੀ ਕੇ ਜਾਇਓ, ਚਾਹ ਬਣੀ ਪਈ ਹੈ ਜੀ।
ਕੋਈ ਨਾ ਜੀ।
ਚਾਹ ਪੀ ਕੇ ਜਾਇਓ ਜੀ।
ਉਹ ਸਾਰਾ ਕੁਝ ਚਾਹ ਪੀਓ ਪਹਿਲਾਂ, ਚੂਹ ਵੀ ਲਿਆਵਾਂਗੇ।
ਚੂ ਮਿਲੂ, ਚੂ ਮਿਲੂਗੀ। ਬਸ ਠੀਕ ਹੈ। ਲਿਆਓ ਫਿਰ।
ਉਹਦਾ ਕੀ ਘਾਟਾ ਤੁਹਾਨੂੰ? ਵਾਹ ਵੀ ਵਾਹ।
ਚੱਲ ਠੀਕ ਹੈ ਫਿਰ।
ਐਂ ਤਾਂ ਹੋਈ ਕਰਦੀ ਆ ਦੁਨੀਆ।
ਚਾਹ ਬਣੀ ਪਈ ਹੈ ਵੀਰ ਜੀ, ਮੈਂ ਚਾਹ ਲੈ ਕੇ ਆਉਣੀ ਹੈ ਜੀ।
ਠੀਕ ਹੈ ਬਾਈ, ਚਲੋ ਮਨਜ਼ੂਰ ਹੈ, ਚਲੋ ਬਾਈ।
ਨਾ ਨਾ, ਤੁਹਾਨੂੰ ਪਹਿਲਾਂ
ਇਹ ਤਾਂ ਤੁਹਾਨੂੰ ਅਸੀਂ ਤਾਂ ਕਰਕੇ ਛੱਡਤਾ ਵੀ ਤੁਹਾਡੇ ਚਾਰ ਧੀਆਂ ਨੇ, ਅਸੀਂ ਤਾਂ ਛੱਡਦੀ ਨਹੀਂ ਕਿਸੇ ਨੂੰ।
ਮੌਕੇ ਦੇ ਮੁਲਾਜ਼ਮ ਹੋ ਤੁਸੀਂ।
ਅਸੀਂ ਵੀ ਤਾਂ ਹੀ ਵੀ ਚੱਲ ਕੋਈ ਗੱਲ ਨਹੀਂ।
ਸਾਡੇ ਕੋਈ ਉਹਦੇ ਘਰ ਦਾ ਡੈਣ ਵੀ ਛੱਡ ਜਾਂਦੀ ਹੈ ਯਾਰ। ਚਲੋ ਕੋਈ
ਗੱਲ ਨਹੀਂ, ਲੋਕ ਦੇਖਦੇ ਨੇ ਉੱਤੇ।
ਦੇਖਦਾ ਤਾਂ ਕਿਹੜਾ ਭਰੂ ਹੈ, ਇਹਦਾ ਜੁੰਟਾਂ ਵੀ ਬਸ ਬਸ, ਮੈਂ ਇਹਨੂੰ ਰੱਖੂ ਲਵੀ ਹੁਣ।
ਆਹ ਦਿਖਾ ਦੀ ਬਸ, ਪੱਕੀ ਰਸੀਦ ਆ ਇਹ। ਹਾਂ ਵੀ।
ਮਾੜਾ ਮੋਟਾ ਆਟੇ 'ਚ ਨੂਨ ਚੱਲ ਜਾਂਦਾ, ਤੁਸੀਂ ਨੂਨ 'ਚ ਆਟਾ ਪਾਈ ਜਾਂਦੇ ਹੋ।
ਚੱਲ ਨੂਣ ਪਏ ਹੀ ਜਾਂਦਾ ਕਿਤੇ ਨਾ ਕਿਤੇ ਤਾਂ, ਕੋਈ ਗੱਲ ਨੀ।
ਉਹ ਲਣਦਾਰਾ, ਜਾਣ ਦੋ।
ਓਏ, ਇੰਨਾ ਕੁ ਤਾਂ
ਕੋਈ ਫਾਇਦਾ ਨਹੀਂ ਕੰਮਾਂ 'ਚ, ਕੋਈ ਗੱਲ ਬਣਦੀ ਨਹੀਂ ਸਵਾਦ ਵਾਲੀ ਕੋਈ।
ਸੂਈ ਸੱਪ ਹੋ ਹੀ ਜਾਂਦੀ ਹੈ। ਕੁਛ ਨੀ।
ਅਸੀਂ ਗਰੀਬਾਂ ਕਰਕੇ ਜੇ ਦੇਖਦੇ ਆ।
ਅਸੀਂ ਵੀ ਚਲੋ।
ਨਹੀਂ ਤਾਂ 50,000 ਨੂੰ ਰਗੜਤੇ ਤੇ ਤੁਸੀਂ। ਤੇਰੀ ਨੂੰਹ ਨੂੰ ਸਮਝਾ ਦੀ ਨਾਲੇ।
ਸਮਝ ਗਈ।
ਉਹ ਤਾਂ ਹੁਸ਼ਿਆਰ ਕਹਾਉਂਦੀ ਫਿਰਦੀ ਆ ਉਹ।
ਸਮਝ ਗਈ ਐ, ਇਸੇ ਨੇ ਲਿਆਂਦਾ 10,000 ਕਢਾ ਕੇ ਮੇਰੇ ਲਈ ਅਕਾਊਂਟ ਕਿੱਥੇ ਦੇ
ਉਹ 10 ਤਾਂ ਲਿਆਂਦਾ, ਤੇਰਾ ਘੱਟ ਸਰ ਗਿਆ।
ਚੱਲ ਕੋਈ ਨਹੀਂ ਜੀ, ਹੋਰ ਫੜ ਲਿਓ ਕਿਸੇ ਘਰ।
ਪਤਾ ਇਹ ਹੁਣ ਤਾਂ
ਉਹ ਤਾਂ ਫੜਾਂਗੇ ਜੀ, ਪੰਜ ਚਾਰ ਘਰ ਫੜਾਂਗੇ ਜਾ ਕੇ।
ਇਹਨੂੰ ਚਾਹ ਵੀ ਤੁਸੀਂ ਮੇਰਾ ਤਾਂ ਰੌਲਾ ਪਾਈ ਜਾਂਦੇ ਹੋ ਤੁਸੀਂ ਤਾਂ ਉਹੀ।
ਕਿਵੇਂ ਆ?
ਠੀਕ ਹੈ। ਹੋਰ ਕਿਵੇਂ ਬਣਿਆ ਕੁਛ?
ਨਾ ਜੀ, ਉਹ ਪਤਾ ਕੀ ਕਹਿਣ ਲੱਗੇ?
ਹਾਂ।
ਤਰਲੇ ਮਿੰਨਤਾਂ ਕਰਨ ਲੱਗੇ, ਕਹਿੰਦੇ ਸਾਡੇ ਚਾਰ ਕੁੜੀਆਂ ਨੇ ਜੀ।
ਹਾਂ।
ਨਰੇਗਾ 'ਚ ਜਾਂਦੇ ਆ।
ਹਾਂ।
ਚੱਲ ਛੱਡ ਤੇ ਜੀ ਫਿਰ ਅਸੀਂ ਹੋਰ ਕੀ, ਜਿਵੇਂ ਪੈਰੀਂ ਹੱਥ ਲਾਉਣ ਲੱਗੇ, ਬਾਹਲਾ ਕੁੜੀ ਬਾਹਲਾ ਪੈਰੀਂ ਹੱਥ ਲਾਉਣ ਲੱਗੇ ਜੀ।
ਉਹਦੇ ਕਰਕੇ ਸਾਨੂੰ ਛੱਡਣੇ ਪੈ ਗਏ ਫਿਰ।
ਉਹ ਇੱਕ ਜਵਾਕ ਨਿਆਣੇ ਤੇ ਗਏ, ਉਹ ਮਾਂ ਛੱਡ ਪਰਾਂ ਯਾਰ, ਕੀ ਗੱਲ ਹੈ।
ਰਹਿਮ ਤਾਂ ਤੁਹਾਡੇ ਮਹਿਕਮੇ ਵੱਲੋਂ ਹੈ ਨਹੀਂ ਕੋਈ ਤੁਹਾਡਾ। ਦੇਖੋ ਤੁਹਾਨੂੰ ਕਿਵੇਂ ਰਹਿਮ ਆ ਗਿਆ, ਮੈਂ ਤਾਂ ਨਹੀਂ ਕਹਿੰਦਾ ਵੀ ਤੁਸੀਂ
ਰਹਿਮ ਤਾਂ ਸਾਨੂੰ ਕਰਨਾ ਪੈਂਦਾ ਜੀ।
ਮੁਸ਼ਕਲ ਹੈ।
ਕਰਨਾ ਪੈਂਦਾ ਜੀ।
ਕੁਛ ਨਾ ਕੁਛ ਜੇਬ ਗਰਮ ਹੋ ਗਈ ਹੋਣੀ।
ਨਾ ਨਾ, ਜੇਬ ਜੂਬ ਤਾਂ ਕਾਹਨੂੰ ਗਰਮ ਹੋਈ ਹੈ।
ਹੋਊਗੀ।
ਜੇਬ ਤਾਂ ਅਸੀਂ ਗਾਹਾਂ ਕਰਦੇ ਹਾਂ ਕਿਤੇ ਗਰਮ ਜਾ ਕੇ ਘਰਾਂ ਦੇ।
ਚਲੋ ਦੇਖੋ, ਉਰੋਂ ਵੀ ਮੈਂ ਤਾਂ ਨਹੀਂ ਕਹਿੰਦਾ ਮੈਂ ਤਾਂ ਨਹੀਂ ਕਹਿੰਦਾ ਵੀ ਉਰੋਂ ਵੀ ਤੁਸੀਂ ਖਾਲੀ ਰੱਖਣਾ।
ਜਾ ਕੇ ਦੇਖਦੇ ਹਾਂ ਉੱਥੇ।
ਨਾ ਨਾ ਜੀ।
ਚਲੋ ਲੱਗ ਜੂਗਾ ਤੱਕ ਪਤਾ।
ਨਾ।
ਬੁੜਾ ਤਾਂ ਲੰਗੜਾ ਫਿਰਦਾ ਸੀ ਉਹਨਾਂ ਦੇ ਜੀ।
ਕੁਛ ਫਿਰਦਾ ਸੀ, ਪਰ ਤੁਹਾਡਾ ਮਹਿਕਮਾ ਬਖਸ਼ਣ ਵਾਲਾ ਤਾਂ ਹੈ ਨਹੀਂ।
ਨਾ ਨਾ ਜੀ, ਅਸੀਂ ਜਮੀ ਨਹੀਂ, ਮੈਂ ਕਿਹਾ ਜਾ ਕੇ ਪੁੱਛ ਲਿਓ ਜੇ।
ਤੁਸੀਂ ਤਾਂ ਪੁਲਿਸ ਮਹਿਕਮੇ ਤੋਂ ਅੱਗੇ ਟੱਪੇ ਖੜੇ ਹੋ।
ਨਾ।
ਕੁੜੀ ਕਹਿੰਦੀ ਨਰੇਗਾ 'ਚ ਜਾਂਦੇ ਜੀ, ਕਹਿੰਦੇ ਸੀ।
ਚਲੋ ਲੱਗ ਜੂਗਾ ਪਤਾ।
ਚਲੋ ਜੀ, ਉਹ ਤਾਂ
ਕਰੋ ਭਾਈ ਕੰਮ।
ਚਲੋ ਠੀਕ ਹੈ ਜੀ, ਆਇਓ।
ਦੁਨੀਆਦਾਰੀ ਹੈ ਬਾਈ ਜੈਲੇ, ਚੱਲੀ ਜਾਂਦਾ ਕੰਮ, ਹੋਰ ਕੀ ਹੈ। ਆ ਚੜ੍ਹ ਗਿਆ, ਸਿਪ ਗਿਆ, ਚੜ੍ਹ ਗਿਆ, ਸਿਪ ਗਿਆ। ਇਹ ਤਾਂ ਦੁਨੀਆਦਾਰੀ ਹੈ ਬਾਈ, ਚੱਲੀ ਆ। ਹੋਰ ਬਾਈ?
ਠੀਕ ਠਾਕ ਬਾਈ।
ਹੋਰ ਕਿਵੇਂ ਆਣੇ ਹੋਏ?
ਤੁਹਾਡੇ ਫਿਰਦੇ ਤੇ ਬਿਜਲੀ ਵਾਲਾ ਮਹਿਕਮੇ ਜਾ।
ਤੈਨੂੰ ਪਤਾ ਹੀ ਹੈ ਬਾਈ ਇਹਨਾਂ ਦਾ, ਇਹ ਕੀ ਕਰਦੇ ਹੁੰਦੇ ਨੇ, ਇੱਕ ਪੁਲਿਸ ਵਾਲੇ ਹੋਏ, ਕਿ ਹੋਏ, ਕੁੰਡੀ ਵਾਲੇ।
ਹੈਂ? ਲੈ ਗਏ ਝਾੜ ਕੇ?
ਕੁੰਡੀ ਵਾਲੇ, ਮੈਂ ਕਿਹਾ ਝਾੜ ਕੇ ਕੀ, ਮੇਰੇ ਲੈ ਗਏ ਕੰਨ ਪੱਟ ਕੇ।
ਮੈਂ ਪੁੱਛਿਆ ਸਹੁਰਿਆਂ ਨੂੰ, ਮੈਂ ਕਿਹਾ ਕਿਵੇਂ ਕੋਈ ਤਾਂ ਗਰੀਬ ਮਾਰੀ ਕਰੇ, ਕਹਿੰਦੇ ਅਸੀਂ ਕਾਹਨੂੰ ਲਈ ਆ ਦਵਾਨੀ।
10,000 ਲੈ ਗਏ।
ਲੈ ਗਏ।
ਫਿਰ ਮੈਂ ਕਹਿੰਦਾ ਅਸੀਂ ਤਾਂ ਦਵਾਨੀ ਵੀ ਨਹੀਂ ਲਈ।
ਪੰਜ ਪੰਜ ਬਣਾ
ਮੈਂ ਕਿਹਾ ਕਦੇ ਕੋਈ ਤਾਂ ਗਰੀਬ ਮਾਰੀ ਕਰੇ, ਕਹਿੰਦੇ ਅਸੀਂ ਨਹੀਂ ਪੰਜੀ ਲਈ ਹੈ।
ਵੰਡੀਆਂ ਵੀ ਉੱਥੇ ਹੀ ਪਾ ਲੀਆਂ ਦੋਵਾਂ ਨੇ।
ਅੱਛਾ।
ਪੰਜ ਪੰਜ ਪਾ ਲਿਆ ਗੀਜੇ 'ਚ।
ਮੈਨੂੰ ਕਹਿੰਦੇ ਅਸੀਂ ਤਾਂ ਪੰਜੀ ਵੀ ਨਹੀਂ ਲਈ।
ਕੰਨ ਲੈ ਗਏ ਪੱਟ ਕੇ ਮੇਰੇ, ਮੈਂ ਮਸਾਂ ਮੰਗਾਏ ਜਵਾਕਾਂ ਤੋਂ 10,000 ਰੁਪਏ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੁਸੀਂ ਤਾਂ ਪੁਲਿਸ ਮਹਿਕਮੇ ਤੋਂ ਅੱਗੇ ਟੱਪੇ, ਤੁਸੀਂ ਕਦ ਬਖਸ਼ ਦਿਓ?
ਹੋਰ? ਨਾ ਬਈ, 50 50 ਮੰਗਦੇ ਤੇ ਬਾਈ, ਮਸਾਂ ਮਨਾਏ ਮਿੰਨਤਾਂ ਕਰਕੇ। ਦੋ ਦਿੱਤੀਆਂ ਘਰ ਦੀਆਂ ਬੋਤਲਾਂ, ਮਸਾਂ ਲਿਆਂਦੀਆਂ ਕਿਸੇ ਤੋਂ, 300 ਰੁਪਈਆ ਲਊਂ ਕਹਿੰਦਾ ਮੈਂ ਦਾਰੂ ਵਾਲਾ, ਕਹਿੰਦਾ ਮੈਂ ਕਿਹਾ 400 ਚੱਕ ਓਏ, ਪਹਿਲੇ ਤੋਂ ਦੇ ਦੇ, ਉਹਨੇ ਫੜਾ ਤੀਆਂ। ਲਾ ਲੈ ਕਿੰਨੇ ਦੀ ਬਣ ਗਈ ਆ ਬਾਈ 500 ਦੀਆਂ?
ਇਹਦਾ ਮੋੜਨਾ ਮੁੱਲ ਆਪਾਂ ਪਾਵਾਂਗੇ।
5.5।
ਜਦੋਂ ਉਹਨਾਂ ਨੂੰ ਉਂਗਲਣਾ ਪਿਆ ਉਦੋਂ ਪਤਾ ਲੱਗੂ ਵੀ ਕਿੰਨੇ ਦੀਆਂ ਪਈਆਂ ਨੇ।
10,500 ਰੁਪਈਏ ਚ ਰਗੜਦਾ ਮੈਂ।
ਕੋਈ ਨਹੀਂ, ਕੋਈ ਨਹੀਂ।
ਦੇਖ ਲੈ ਹੁਣ ਭਾਈ।
ਦੇਖਦਾ ਜਾ ਫਿਰ ਉਹਨਾਂ ਨਾਲ ਵੀ ਕੀ ਬਣ ਜਾਣਾ। ਕੋਈ ਨਹੀਂ, ਇਹਦਾ ਕਰਾਂਗੇ ਹੀਲਾ, ਕੋਈ ਮਸਲਾ ਕੋਈ ਗੱਲ
ਦੇ ਫੱਕੀ ਦੇ ਤੇਰੇ ਜੋ ਕੋਟੀ ਕੱਢ ਦੇ। ਹਾਂ, ਇਹ ਬੰਦੇ, ਚਲੋ ਬਾਈ, ਮਿਹਨਤ ਤਾਂ ਜਿਹੜੀ ਬਣਨੀ ਸੀ ਕਰ।
ਇਹਨਾਂ ਦੀ ਦੇਖ।
ਉਹ ਤਾਂ ਠੀਕ ਹੈ ਜੀ, ਸਾਨੂੰ ਪਤਾ ਵੀ ਤੁਸੀਂ ਜ਼ਿੰਮੇਵਾਰ ਹੋ।
ਹਾਂ, ਜ਼ਿੰਮੇਵਾਰ ਬੰਦਾ, ਮੇਰਾ ਅਰਸਾ ਜਿਹੜਾ ਖਰਾਬ ਹੋ ਜੂ, ਮੇਰੀ ਚੰਗੀ ਲੋਕਾਂ 'ਚ ਵਾਹ ਵਾਹ ਬਣੀ ਹੋਈ ਹੈ, ਮੇਰਾ ਜਿਹੜਾ ਆਪਦਾ ਡਿਸਪਲਿਨ ਉਹ ਖਰਾਬ ਹੋ ਜੂਗਾ।
ਤੁਸੀਂ ਸ਼ਾਇਦ ਪੱਤਰਕਾਰੀ ਵੀ ਕਰਦੇ ਹੋ ਜੀ?
ਹਾਂ।
ਸਾਡੀ ਵੀ ਮਜਬੂਰੀ ਬਣ ਰਹੀ, ਮਜਬੂਰੀ ਹੋ ਰਹੀ ਹੈ ਜੀ, ਹੁਣ ਅਸੀਂ ਕੀ ਕਰੀਏ ਜੀ ਭਲਾ?
ਤੇ ਬਸ
ਫਿਰ ਆਪਾਂ ਬੈਠ ਕੇ ਕਰ ਲੈਂਦੇ ਹਾਂ ਗੱਲਬਾਤ, ਕੋਈ ਗੱਲ ਨਹੀਂ।
ਚਲੋ ਜੀ ਫਿਰ।
ਲਿਆ ਬਈ, ਲਿਆ ਪੈਸੇ ਲੈ ਕੇ ਆ।
ਬਸ ਗੱਲ ਹੋਈ ਹੈ ਤੇਰੇ ਨਾਲ।
ਜਿੰਨੇ ਚ ਗੱਲ ਹੋਈ ਹੈ।
ਨਾ ਕਰੋ ਜੀ, ਮੇਰੀ ਮਜਬੂਰੀ ਹੈ, ਮੈਂ ਗਰੀਬ ਆਦਮੀ ਹਾਂ।
ਨਾ ਜੀ, ਫਿਰ ਐਂ ਨਹੀਂ ਸਰਦਾ ਜੀ ਫਿਰ।
ਕੁੰਡੀ ਦਾ ਸਰੇਆਮ ਲਾ ਰੱਖੀ ਹੈ। ਐ ਨਹੀਂ ਸਰਦਾ ਜੀ, ਲਿਆਓ ਜੀ ਪੈਸੇ।
ਇਹ ਤਾਂ ਹੁਣ ਲੋਕਾਂ ਦੇ ਤੁਸੀਂ ਤਾਂ ਉਹ ਬਣਾ ਰਹੇ, 600 ਚੋਂ ਦੋ ਮਾਫ ਆ ਤੁਹਾਨੂੰ। ਭਗਵੰਤ ਮਾਨ ਦੇ ਨਾਲ ਇਹ ਐਲਾਨ ਹੈ ਹੁਣ ਵੀ ਜਿਹੜਾ ਕੁੰਡੀ ਫੜਿਆ ਗਿਆ ਉਹਦਾ ਬਿੱਲ ਲਾਗੂ ਹੋਊਗਾ ਜੀ। ਠੀਕ ਹੈ। ਲਓ ਜਨਾਬ।
ਬਸ ਠੀਕ ਹੈ ਹੁਣ ਜੀ।
ਠੀਕ ਹੈ।
ਲੈ ਫੜਾ ਦੇ। ਹੋਰ ਤਾਂ ਦੇ ਦੇ ਹੁਣ, ਇੰਨੇ ਰੱਖੇਗਾ ਤੂੰ?
ਬਹੁਤ ਨੇ ਹੁਣ ਇੰਨੇ।
ਐ ਕੀ ਰੁਪਈਆ ਤਾਂ ਪਹਿਲਾਂ 10,000 ਆਇਆ, ਤੂੰ ਤਾਂ
ਆ ਪੈਸੇ ਕਾਹਦੇ ਓਏ?
ਠੀਕ ਆ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਕੀ?
ਇਹ ਤਾਂ ਜੀ ਥੋੜਾ ਜਿਹਾ ਇਹਨੂੰ ਪੁੱਛੋ ਜੀ ਤੁਸੀਂ।
ਕੀ ਪੁੱਛਾਂ?
ਸੀਨੀਅਰ ਤਾਂ ਇਹ ਹੈ ਜੀ, ਮੈਂ ਕੀ ਕਰਾਂ ਹੁਣ?
ਇਹ ਕਹਿੰਦਾ ਜੀ, ਇਹ ਲਾਉਂਦਾ ਜੀ ਚੋਕਾ ਜੀ।
ਫੜਾਓ ਇੱਧਰ ਪੈਸੇ, ਫੜਾਓ ਇੱਧਰ। ਕਿੱਥੇ ਲਏ ਨੇ ਇਹ?
ਇਹ ਤਾਂ ਇੱਧਰੋਂ ਲਏ ਤੇ ਇਹਨਾਂ ਤੋਂ ਜੀ।
ਇਹ ਰਿਸ਼ਵਤ ਲੈਣੇ ਹੋ ਤੁਸੀਂ?
ਨਾ ਜੀ।
ਰਿਸ਼ਵਤ ਕਾਹਨੂੰ ਲੈਣੇ ਜੀ?
ਸਰਕਾਰ ਨੇ ਨੌਕਰੀ ਤੇ ਕਾਹਦੇ ਵਾਸਤੇ ਰੱਖਿਆ ਤੁਹਾਨੂੰ?
ਸਰਕਾਰ ਤਨਖਾਹ ਤਾਂ ਦਿੰਦੀ ਨਹੀਂ ਹੈਗੀ ਸਾਨੂੰ ਜੀ, ਅਸੀਂ ਕੀ ਕਰੀਏ?
70,000 ਰੁਪਏ ਤਨਖਾਹ ਦਿੰਦੇ ਤੁਹਾਨੂੰ।
70,000 ਕਮਾਲ ਕਰੀ ਜਾਂਦੇ ਹੋ। ਟਾਈਮ ਤੇ ਪੈਂਦੀ ਨਹੀਂ ਹੈਗੀ ਜੀ।
ਟਾਈਮ ਤੇ ਪੈਂਦੀ ਨਹੀਂ, ਖਰਚੇ ਜ਼ਿਆਦੇ ਨੇ ਜੀ।
ਮੈਂ ਤੁਹਾਨੂੰ ਲਹਾਉਣਾ ਡਿਊਟੀ ਤੇ ਲਹਾਉਣਾ।
ਨਾ ਨਾ ਜਨਾਬ, ਇਹੋ ਜਿਹਾ ਕੰਮ ਨਾ ਕਰੋ, ਪੈਸੇ ਵਾਪਸ।
ਇਹੋ ਜਿਹਾ ਕੰਮ ਨਾ ਗਲਤੀ ਹੋ ਗਈ ਜੀ, ਐਂ ਨਾ ਕਰੋ ਜੀ।
ਤੁਸੀਂ ਫੇਰ ਕਰੋਗੇ ਅੱਗੇ ਤੋਂ?
ਨਾ ਜੀ, ਅੱਗੇ ਤੋਂ ਨਹੀਂ ਕਰਦੇ।
ਮੈਂ ਕਰਦਾ ਫੋਨ, ਕੋਈ ਨਹੀਂ। ਕਿੰਨਾਂ ਦੇ ਘਰ ਲੁੱਟੇ ਨੇ, ਦੱਸੋ ਮੈਨੂੰ ਹੁਣ।
ਲੁੱਟ ਲਏ ਜੀ 10-20।
ਨਾ ਜੀ।
ਪਤੰਦਰੋ, ਸ਼ਰਮ ਕਰ ਲਓ, ਤੁਹਾਨੂੰ 70,000 ਰੁਪਏ ਤਨਖਾਹ ਮਿਲਦੀ ਹੈ।
ਉਹ ਤਾਂ ਠੀਕ ਹੈ ਜੀ, ਫਿਰ ਹੁਣ।
ਆਹ ਲਾਉਂਦਾ ਜੀ ਚੋਕਾ, ਇਹਨੂੰ ਪੁੱਛੋ ਜੀ।
ਸੀਨੀਅਰ ਤਾਂ ਹੈ ਜੀ, ਮੈਂ ਕੀ ਕਰਾਂ ਹੁਣ?
ਇਹ ਕਹਿੰਦਾ ਜੀ ਮੈਨੂੰ ਤਾਂ, ਮੈਂ ਇਹਦੇ ਪਿੱਛੇ ਲੱਗ ਜਾਣਾ ਜੀ।
ਅੱਜ ਮੈਂ ਤੁਹਾਨੂੰ ਨੌਕਰੀ ਤੇ ਲਹਾ ਦੂੰਗਾ ਫਿਰ।
ਨਾ, ਇਹ ਕੰਮ ਨਾ ਕਰੋ।
ਅੱਗੇ ਤੋਂ ਨਾ ਕਰਿਓ ਗਲਤੀ ਹੋਏ।
ਠੀਕ ਹੈ ਜੀ, ਅੱਗੇ ਤੋਂ ਨਹੀਂ ਕਰਦੇ, ਪੈਸੇ ਵਾਪਸ ਕਰ ਦਾਂਗੇ ਜੀ।
ਨਾਲੇ ਇਹਨਾਂ ਦੇ ਦੱਸੋ ਕਿੰਨੇ ਪੈਸੇ ਵਾਪਸ ਕਰੇ ਨੇ?
ਕਰਾ ਦੋਗੇ ਜੀ, ਕਰ ਦੋ ਵਾਪਸ। ਆ ਜਿਹੜਾ ਗਰੀਬ ਬੰਦਾ ਇਹ ਲੁੱਟਿਆ ਉਹ 10,000 ਇਹ ਤੋਂ ਲੈ।
ਇਹਨੂੰ ਕੌਣ ਦੇਊਗਾ?
ਉਹ ਮੋੜ ਦਾਂਗੇ ਜੀ, ਕੋਈ ਨਹੀਂ। ਚਲਾ ਤੇ ਜੀ, ਇਸ ਤਰ੍ਹਾਂ ਜੀ ਚਲਾ ਕੇ ਸਾਰੇ।
ਮੈਂ ਤੁਹਾਨੂੰ ਪੁੱਛਿਆ ਵੀ ਆ ਵੀ ਤੁਸੀਂ ਉੱਥੋਂ ਲਿਆ ਕੁਛ? ਕਹਿੰਦੇ ਨਾ, ਅਸੀਂ ਤਾਂ ਪੰਜੀ ਵੀ ਲਈ ਹੈ, ਤੇ ਗਰੀਬ ਬੰਦਾ ਕਰਕੇ ਦੇਖ ਕੇ ਛੱਡਤਾ।
ਲਾਲਵਾਰਾ ਜੇ ਤਾਂ ਤੈਨੂੰ ਅਸੀਂ ਦੇਣ ਦੇ ਵਿੱਚੋਂ 10 500 5-700, ਫਿਰ ਤਾਂ ਤੂੰ ਗੱਲ ਨਾ ਕਰਦਾ। ਹੁਣ ਤੂੰ ਇਹਦੀ ਵੀ ਗੱਲ ਦੱਸਣ ਲੱਗ ਗਿਆ।
ਮੈਂ ਦੱਸਾਂ ਨਾ।
ਨਾ ਤੂੰ ਕੌਣ ਹੁੰਦਾ ਹੱਕ ਦੇਣ ਵਾਲਾ ਪੈਸੇ? ਕੌਣ ਹੁੰਦਾ ਤੂੰ?
ਇਹ ਦੇਖੋ ਜੀ, ਐਂ ਕਰਦਾ ਜੀ ਇਹ।
ਕਮਾ ਕੇ ਲਿਆਂਦੇ ਦੇ ਕੇ ਵੀ ਤੂੰ ਦੇ ਦਿੰਦਾ।
ਮੈਂ ਤੈਨੂੰ ਸਿੱਧਾ ਸਿੱਧਾ ਨੌਕਰੀ ਤੇ ਲਹਾਉਣਾ, ਮੈਂ ਕਰਦਾ ਹੁਣ, ਕੋਈ ਨਹੀਂ।
ਨਾ ਜਨਾਬ।
ਤੁਹਾਨੂੰ ਮੈਂ ਕਰਦਾ ਤੁਹਾਡੀ ਨਾਲ।
ਸਾਡੇ ਨਿੱਕੇ ਨਿੱਕੇ ਜਵਾਕ ਵੀ ਜੀ।
ਕਿਉਂ, ਇਹਨਾਂ ਨੇ ਜਵਾਕ ਹੈਗੇ?
ਚੱਲ ਅਸੀਂ ਮੋੜ ਦਾਂਗੇ ਜੀ ਫਿਰ, ਪੈਸੇ ਮੋੜ ਦਾਂਗੇ ਜੀ ਉਹਨਾਂ ਦੇ।
ਮੋੜੋ ਅਗਲੇ ਦੇ ਪੈਸੇ ਮੋੜੋ।
ਬਸ ਮੋੜ ਦਾਂਗੇ।
ਲੈ ਫੜਾਓ ਉਹਨਾਂ ਦੇ ਪੈਸੇ, ਫੜਾਓ।
ਚਲਾ ਤੇ ਜੀ।
ਪੈਸੇ ਫੜਾਓ।
ਆਹ ਲਓ ਜੀ, ਗਲਤੀ ਹੋ ਗਈ ਜੀ, ਕੋਈ ਨਹੀਂ ਜੀ।
ਇਹਦਾ ਵੀ ਕਰੋ ਜੀ, ਗਰੀਬ ਦਾ ਵਿਚਾਰੇ ਦਾ ਕਲਿਆਣ।
ਇਹ ਨਾਲੇ ਇਹਨਾਂ ਦਾ ਕਰੋ।
ਇਹਨਾਂ ਵਾਲੇ ਤਾਂ ਅਸੀਂ ਚਲਾਤੇ ਜੀ।
ਤਨਖਾਹ ਚੋਂ ਕਟਾ ਦਾਂਗੇ, ਤਨਖਾਹ ਚੋਂ।
ਤਨਖਾਹ ਚੋਂ ਕਟਾ ਦਾਂਗੇ ਜੀ।
ਤੁਹਾਡੇ ਹੱਥ ਤੇ।
ਚਲੋ ਜਾਓ ਇੱਥੋਂ, ਜਾਓ, ਜਾਓ।
ਇਹਦਾ ਤੁਹਾਡੇ ਪਾਸੇ।
ਓਕੇ ਜੀ।
ਓਕੇ, ਧੰਨਵਾਦ। ਤੁਹਾਡੇ ਵਰਗੇ ਅਫਸਰ ਹੋਣ, ਆਹ ਰਿਸ਼ਵਤਖੋਰੀ ਦਾ ਜਿਹੜਾ ਸਾਡੇ ਪੰਜਾਬ 'ਚ ਧੱਬਾ ਲੱਗਿਆ ਹੋਇਆ ਹੈ, ਇਹ ਸਦਾ ਲਈ ਮਿਟ ਜੂਗਾ।
ਚਲੋ ਕੋਈ ਗੱਲ ਨਹੀਂ, ਜੇ ਕੋਈ ਦਿੱਕਤ ਹੋਈ ਦੱਸ ਦਿਓ ਜੀ।
ਠੀਕ।
ਜੇ ਇਹੋ ਜਿਹਾ ਕੋਈ ਆਊਗਾ ਠੱਗ ਠੁੱਗ, ਮੈਨੂੰ ਦੱਸ ਦਿਓ।
ਠੀਕ ਹੈ।
ਹਾਂ, ਸਿੱਧਾ ਨੌਕਰੀ ਤੇ ਲਹਾਊਂਗਾ ਮੈਂ।
ਸ਼ਾਬਾਸ਼ ਏ ਕਾਕੇ, ਤੇਰੇ ਵਰਗੇ।
ਤੇਰਾ ਬਹੁਤ ਫਾਇਦਾ ਉਠਾ ਲਿਆ ਬਾਈ। 10,000 ਰੁਪਏ ਦਾ ਬਣਾਇਆ।